ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Meeta dairy farm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਹੀ ਝੋਟੀ ਦਿਖਾਵਾਂਗੇ, ਬਿਲਕੁਲ ਹੁਣੇ ਆਈ ਅਜੇ। ਤੇ ਪਹੁੰਚੇ ਆ ਵੀਰ ਆਪਾਂ ਬਗੀਚੇ ਸਿੰਘ ਉਹਨਾਂ ਦੇ ਕੋਲ ਤੇ ਅੱਜ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ।
ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਭਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਆ, ਚੜ੍ਹਦੀ ਕਲਾ ਜੀ।
ਹੋਰ ਸੁਣਾਓ? ਚੜ੍ਹਦੀ ਕਲਾ ਚਾਹੀਦੀ। ਹੋਰ
ਹਾਂਜੀ ਹਾਂਜੀ। ਤੇ ਹੁਣੇ ਲਿਆਂਦੀ ਫਿਰ?
ਵੀਰ ਜੀ, ਉਹ ਗੱਡੀ ਖਲੋਤੀ ਜੇ, ਇਹ ਰਿਸ਼ਤੇਦਾਰਾਂ ਕੋਲ ਹੀ, ਆਪਣੇ ਕੋਲ ਲੁਧਿਆਣੇ।
ਠੀਕ ਹੈ ਠੀਕ ਹੈ। ਅੱਛਾ ਜੀ, ਆ ਬਿਲਕੁਲ ਹੁਣੇ ਆਈ ਸਾਡੇ ਸਾਹਮਣੇ ਦਿੱਤੀ ਆ।
ਠੀਕ ਆ। ਹਾਂ, ਆ ਇਹਦੀ ਬੂਸ਼ੀ ਜੇ।
ਠੀਕ ਹੈ ਜੀ।
ਕੋਈ ਵੀਰ ਇਹਨੂੰ ਮੰਨ ਲਓ ਸਾਡੀ ਗਰੰਟਡ ਆ ਝੋਟੀ ਵੀ ਮਹੀਨੇ ਅੰਦਰ ਸੂਈ ਆ।
ਅੱਛਾ ਜੀ, ਠੀਕ ਹੈ ਜੀ।
ਠੀਕ ਆ, ਉਹ ਬੂਸ਼ੀ ਜੇ। ਠੀਕ ਆ, ਤੇ ਇੰਨੀ ਚੰਗੀ ਝੋਟੀ ਹਜੇ ਪੈਂਡੇ ਪੁੰਡੇ ਹੁਣੇ ਤੁਹਾਡੇ ਸਾਹਮਣੇ ਲੱਥੀ ਆ।
ਹਾਂਜੀ ਹਾਂਜੀ ਹਾਂਜੀ।
ਉਹ ਬਲੈਰੋ ਗੱਡੀ ਖਲੋਤੀ ਆ, ਹਜੇ ਹੁਣੇ ਲਾਈ ਆ।
ਠੀਕ ਆ ਜੀ, ਠੀਕ ਆ।
ਰਾਜੂ ਵੀਰ, ਤੋੜ ਕੇ ਵਿਖਾ ਝੋਟੀ।
ਕਿੰਨਵਾਂ ਸੂਆ ਸੂਈ ਭਾਜੀ?
ਸੂਆ ਵੀਰ ਜੀ ਦੂਜਾ ਸੂਈ ਜੇ ਤੇ ਨੌਂ ਕਿਲੋ ਦੁੱਧ ਜੇ।
ਅੱਛਾ ਜੀ,
ਚਲੋ ਪੈਂਡੇ ਚ ਆਣ ਕੇ ਕਿਲੋ ਅੱਧਾ ਕਿਲੋ ਦਾ ਫਰਕ ਪੈ ਸਕਦਾ ਜੀ।
ਠੀਕ ਆ ਠੀਕ ਆ।
ਠੀਕ ਆ, ਹਜੇ ਆਈ ਆ, ਵੇਲੋ ਭੁੱਖੀ ਉਸੇ ਤਰ੍ਹਾਂ ਹੀ।
ਲਓ ਜੀ, ਪਿਓਰ ਮੋਹਰਾ ਨਸਲ ਦੀ ਤੇ ਆ ਵੇਖ ਸਕਦੇ ਤੁਸੀਂ, ਅਜੇ ਬਿਲਕੁਲ ਅਜੇ ਹੁਣੇ ਲੱਥੀ ਆ ਤੇ ਕੱਦ ਕੁੱਦ ਚਲੋ ਚੰਗਾ ਵਾ ਤੇ।
ਹਾਂ, ਤੇ ਥਣ ਭਾਂਡਾ ਵਿਖਾਓ ਝੋਟੀ ਦਾ। ਹਜੇ ਅਜੇ ਲੈਂਦੀ ਅੰਬੀ, ਇਹ ਤੁਰਿਆ ਨਹੀਂ ਜਾਂਦਾ
ਠੀਕ ਆ, ਦੂਜਾ ਸੂਆ ਸੂਈ ਹੈ ਤੇ ਨੌਂ ਲੀਟਰ ਦੁੱਧ।
ਆ। ਉੱਥੇ ਨੌਂ ਕਿਲੋ ਹੀ, ਹੁਣ ਕਿਲੋ ਦੋ ਕਿਲੋ ਦਾ ਫਰਕ ਪੈ ਸਕਦਾ ਉੱਪਰੇ ਦਾ।
ਠੀਕ ਹੈ ਠੀਕ ਆ, ਅੱਠ ਮੰਨ ਲਈਏ।
ਅੱਠ ਮੰਨ ਲਓ। ਹਾਂਜੀ, ਆ ਵੇਲੋ ਉਸੇ ਤਾਂ ਤੁਹਾਡੇ ਸਾਹਮਣੇ ਲੱਥੀ ਆ।
ਠੀਕ ਆ ਜੀ, ਅੱਠ ਲੀਟਰ ਜਿਹੜਾ ਬਿਲਕੁਲ ਤਿਆਰ ਆ। ਹਾਂਜੀ ਹਾਂਜੀ। ਅਜੇ ਚਲੋ ਭੁੱਖੀ ਭਾਖੀ ਵੀ ਆ, ਰੱਜ ਕੇ ਡਬਲ ਹੋ ਜਾਣੀ ਨਾ।
ਹਾਂ ਹਾਂ, ਬਿਲਕੁਲ ਬਿਲਕੁਲ ਭਾਜੀ, ਹਜੇ ਆਈ ਆ, ਹਜੇ ਲਾ ਕੇ ਇੱਥੇ ਬੰਨਤੀ ਆਪਾਂ।
ਪਿਓਰ ਮੋਹਰਾ ਨਸਲ ਦੀ ਝੋਟੀ ਇਹਦੇ ਬਿਲਕੁਲ ਜੀ, ਜੈਡ ਬਲੈਕ ਤੇ ਦੂਜਾ ਸੂਆ। ਕਿੰਨਾ ਕੁ ਭਰ ਜੂਗੀ ਦੁੱਧ ਵੀਰ ਜੀ?
ਦੁੱਧ ਵੀਰ ਜੀ, ਚਲੋ ਉਹਨਾਂ ਸਾਨੂੰ ਦੱਸਿਆ ਵੀ ਦੁੱਧ ਅਸੀਂ ਪਿਛਲੇ ਸੂਏ ਵੀ ਦਸਾਂ ਤੋਂ ਪਲੱਸ ਹੀ ਚੋਂਦੇ ਰਹੇ ਆ।
ਅੱਛਾ ਜੀ।
ਉਧਰ ਦੀ ਝੋਟੀ ਆ ਹਰਿਆਣੇ ਦੀ, ਇੱਧਰ ਦੀ ਨਹੀਂ ਆ, ਕੋਈ ਵੀਰ ਇੱਧਰ ਦੀ ਨਾ ਲਾਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ, ਤੇ ਮੰਨ ਲਓ ਚਲੋ ਲੱਪਾ ਹੁਣ ਮੰਨ ਲਓ ਭਾਜੀ ਇਹ ਲੱਦੀ ਜੇ, ਮੰਨ ਲਓ ਸਵੇਰੇ ਸਵਖਤੇ ਦੀ, ਮੰਨ ਲਓ ਪੰਜ ਘੰਟੇ ਲੱਗ ਗਏ ਹੁੰਦੇ, ਧੁੰਦ ਬਹੁਤ ਜ਼ਿਆਦਾ ਵੀਰ ਕਹਿੰਦਾ ਸੀ।
ਹਾਂਜੀ, ਤੇ ਲੱਪਾ ਲੱਪਾ ਚਲੋ ਜ਼ਰੂਰ ਲੱਗਾ ਵਾ। ਅੱਛਾ ਜੀ। ਹਾਂਜੀ ਹਾਂਜੀ, ਠੀਕ ਆ ਠੀਕ ਆ ਠੀਕ ਆ।
ਉਹ ਵੀਰ ਵੀ ਬੈਠਾ ਗੱਡੀ ਵਾਲਾ, ਉਧਰ ਮਾਰ ਦੋ ਕੈਮਰਾ।
ਲਓ ਜੀ, ਬਾਈ ਗੁਰਦੀਪ ਆ,
ਹਾਂ, ਤੇ ਕਹਿਣ ਦਾ ਭਾਵ ਆ ਵੀ ਤੁਹਾਨੂੰ ਪਤਾ ਦੁੱਧ ਤੇ ਆਰਾਮ ਨਾਲ ਇੰਨਾ ਦੇਈ ਜਾਣਾ।
ਦੇਈ ਜਾਣਾ ਦੇਈ ਜਾਣਾ, ਜਿੱਦਾਂ ਕੱਦ ਕਾਠ ਚੰਗਾ ਵਾ, ਬਾਕੀ ਸੀਲੀਆਂ ਸੂਲੀਆਂ ਤੁਸੀਂ ਵੇਖ ਸਕਦੇ ਜੇ।
ਬਾਕੀ ਬਹੁਤ ਚੰਗੀ ਆ। ਹਾਂਜੀ, ਸੀਲੀਆਂ ਬਹੁਤ ਇਹ ਵੀ ਜੇ ਲੱਥੀ ਆ, ਅਸੀਂ ਚਲੋ ਕਿਆ ਪਾ ਦਿੰਨੇ ਵੀਡੀਓ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂ,
ਤੇ ਕਿੰਨੇ ਕੁ ਦੀ ਦੇ ਦੇਣੀ ਭਾਜੀ ਇਹ?
ਬਾਕੀ ਇਹ ਵੀਰ ਜੀ ਸਾਡੀ ਗਰੰਟੀ ਆ ਵੀ ਜੇ ਮਹੀਨੇ ਵੱਧ ਸੂਈ ਹੋਵੇ ਤੇ।
ਹਾਂਜੀ। ਅੱਛਾ ਜੀ।
ਠੀਕ ਹੈ ਭਾਜੀ।
ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ ਜੀ।
ਹਾਂ, ਬਸ ਬੱਚਾ ਇਹਦਾ ਮਰ ਗਿਆ, ਇਹ ਮਰੇ ਨੂੰ ਵੀ ਅੱਜ ਛੇਵਾਂ ਸੱਤਵਾਂ ਦਿਨ ਹੀ ਜੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਤੇ ਨਾੜਾਂ ਨੂੜਾਂ ਇੱਕ ਨਾ ਦਿਖਾ ਦਈਏ ਲਾਗੇ ਤੋਂ।
ਵਿਖਾ ਦਿਓ, ਵਿਖਾ ਦਿਓ ਭਾਜੀ, ਵੇਖੋ ਥਣ ਵੇਖੋ ਝੋਟੀ ਦਾ।
ਲਓ ਜੀ, ਡਰਦੀ ਆ ਕੈਮਰੇ ਤੋਂ ਡਰਦੀ।
ਡਰਦੀ ਕੋਈ ਨਹੀਂ, ਕੋਈ ਨਹੀਂ, ਡਰਦੀ ਥੋੜੀ ਜਿਹੀ ਵਿਚਾਰੀ।
ਬਾਕੀ ਨਾੜਾਂ ਨੂੜਾਂ ਜਿਹੜੀਆਂ ਚੱਡੇ ਦੇ ਦੋਵਾਂ ਸਾਈਡਾਂ ਤੇ ਆ ਗਈਆਂ ਵਾ।
ਥਣ ਭਾਂਡਾ ਵੇਖੋ ਝੋਟੀ ਦਾ। ਹਾਂਜੀ
ਥਣ ਥੁਣ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ, ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚਲੋ ਕੱਢੀ ਜਾਣਾ ਚੰਗਾ ਇਹਨੇ।
ਹਾਂਜੀ
ਪਿਓਰ ਮੋਹਰਾ ਨਸਲ ਦੀ ਝੋਟੀ ਆ। ਤੇ ਕਿੰਨੇ ਕੁ ਦੀ ਦੇ ਦੇਣੀ ਭਾਜੀ ਯਾਰ?
ਵੀਰੇ, ਜਾਇਜ਼ ਹੀ ਕਰ ਦਈਏ।
ਹਾਂਜੀ।
ਜੇ ਤੇ ਅਸੀਂ ਦੋ ਚਾਰ ਦਿਨ ਸਾਂਭ ਕੇ ਵੇਚਦੇ ਝੋਟੀ ਭਾਵੇਂ ਪਚਾਸੀ ਦੀ ਵੇਚ ਲੈਂਦੇ, ਹੁਣ ਆਪਾਂ ਦੇ ਦਈਏ ਪਝੱਤਰ ਦੀ, ਸੱਤਰ ਦੀ
ਅੱਛਾ ਜੀ, ਕਰ ਦਈਏ ਹੋਰ, ਕਰ ਦਈਏ ਦੋ ਹੋਰ।
ਵੀ। ਹਾਂ ਨਾ ਮੇਰਾ ਵੀਰ ਕੋਈ ਇਹ ਨਾ ਮੁੜ ਕੇ ਕਵੇ ਵੀ ਪੰਜ ਸੌ ਘੱਟ ਲੈ ਲਓ, ਹਜ਼ਾਰ ਲੈ ਲਓ।
ਅੱਛਾ ਜੀ,
ਹਾਂ ਨਾ, ਪੈਂਹਠ ਹਜ਼ਾਰ ਦੀ ਝੋਟੀ ਦੇਵਾਂਗੇ।
ਠੀਕ ਹੈ। ਲਓ ਜੀ, ਪੈਂਹਠ ਹਜ਼ਾਰ ਦੀ ਪਿਓਰ
ਹਾਂ ਭਾਜੀ, ਵੇਖ ਲਓ, ਇਹੋ ਹੀ ਝੋਟੀ ਮੰਨ ਲਓ ਬੱਚਾ ਹੁੰਦਾ ਨੱਬੇ ਹਜ਼ਾਰ ਦੀ ਰੱਜੀ ਪੁੱਜੀ ਹੁੰਦੀ ਜੇ।
ਨੱਬੇ ਹਜ਼ਾਰ ਦੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ, ਇਹ ਹਜੇ ਆਪਾਂ ਲਾਈ ਆ ਝੋਟੀ, ਨਵੀਂ ਝੋਟੀ ਆ, ਬਾਕੀ ਕੋਈ ਐਬ ਨਹੀਂ ਹੈਗਾ ਝੋਟੀ 'ਚ, ਥਣਾਂ ਦੀ ਪਿੱਛੇ ਦੀ ਮੰਨ ਲਓ ਕੋਈ ਪ੍ਰੋਬਲਮ ਨਹੀਂ ਹੈਗੀ।
ਨਹੀਂ, ਸਹੀ ਗੱਲ ਹੈ। ਠੀਕ ਆ। ਅੱਛਾ ਜੀ,
ਪੂਰੀ ਚੋਣ ਇੰਨੀ ਜ਼ਿਆਦੀ ਵੀ ਹੱਦੋਂ ਵੱਧ ਆ।
ਠੀਕ ਹੈ ਠੀਕ ਹੈ ਠੀਕ ਆ।
ਠੀਕ ਆ।
ਲਓ ਜੀ, ਮੇਲਾ ਲੁੱਟਣ ਵਾਲੀ ਗੱਲ ਜੇ, ਸਾਂਭਣ ਵਾਲਾ ਭਰਾ ਖੜੇ ਕੋਈ, ਇਹਨੇ ਸਾਂਭ ਕਰਨੀ ਆ।
ਹਾਂ ਹਾਂਜੀ, ਤੇ ਵੇਖ ਲਓ ਕੱਦ ਵਜਨ ਤੋਂ ਹਿਸਾਬ ਲਾ ਲਓ ਪੰਜਾਹ ਪਚਵੰਜਾ ਦੀ ਉਦਾਂ ਹੀ ਆ।
ਜਾ ਕੇ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ
ਕੱਦ ਕੁੱਦ ਜਿਹੜਾ ਚੰਗਾ ਵਾ ਤੇ ਹੈ ਵੀ ਜੈਡ ਬਲੈਕ ਆ, ਪਿਓਰ ਮੋਹਰਾ ਨਸਲ ਦੀ, ਤੇ ਸਿੰਗ ਵੀ ਜਿਹੜਾ ਬਹੁਤ ਬਾਕਮਾਲ ਲੱਗਾ, ਐਨ ਰਿੰਗ ਸਿੰਘ ਲੱਗਾ ਵਾ।
ਹਾਂਜੀ, ਬਹੁਤ ਚੰਗੀ ਝੋਟੀ ਆ। ਸਿਰਫ ਗੱਲ ਇਹੋ ਹੀ ਵੀ ਜੇ ਪੈੜੇ ਚ ਆਈ ਆ।
ਠੀਕ ਹੈ ਠੀਕ ਹੈ ਠੀਕ ਆ।
ਹਾਂਜੀ।
ਤੇ ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।